ਲੋਕੀ ਦੋਨੇ ਲੈਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਦੋ ਟਾਈਮ ਆਪਣੀ ਲਾਜ਼ਮੀ ਤਸੱਲੀ ਕਰਿਆ ਕਰੋ ਪਸ਼ੂ ਦੀ। ਜੇ ਕੋਈ ਭੈਣ ਭਰਾ ਦੂਰ ਬੈਠਾ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਗੱਭਣ ਡੰਗਰ ਨੂੰ ਟਿੱਪ ਕੇ ਵਰਾ ਕੇ ਤਸੱਲੀ ਕਰਕੇ ਲੈ ਕੇ ਜਾਓ, ਕੋਈ ਲਾਂਭੇ ਵਾਲੀ ਗੱਲ ਨਾ ਰਹਿ ਜੇ ਸੱਜਣੋ। ਬਾਕੀ ਧੰਨਵਾਦ ਵੀ ਕਰਦੇ ਸਾਰਿਆਂ ਦਾ, ਬੜਾ ਰਿਸਪੌਂਸ ਦਿੰਦੇ ਪਏ ਜੇ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਇੰਨੀ ਕੁ ਬੇਨਤੀ ਤੁਹਾਡੇ ਅਗਾੜੀ। ਤੇ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਹਰ ਵੀਡੀਓ 'ਚ ਤੁਹਾਨੂੰ ਮਾਲ ਵਿਖਾਈਦਾ। ਸੱਜਣੋ, ਪਹੁੰਚੇ ਆ ਪਿੰਡ ਰਸੂਲਪੁਰ, ਨੇੜੇ ਰਹਿ ਗਿਆ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਤੇ ਇਹਨੂੰ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਪੈਂਦੀ ਸੱਜਣੋ। ਬਾਈ ਕਾਲੇ ਕੋਲ ਪਹੁੰਚੇ ਆ। ਇਸ ਘਰ ਤੋਂ ਪਹਿਲੀ ਵੀਡੀਓ ਸੱਜਣੋ ਆਪਾਂ ਬਣਾਉਣ ਲੱਗੇ ਆ। ਤਿੰਨ ਪਸ਼ੂ ਵਿਖਾਉਣੇ ਆ, ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਕਰਮ ਵਿਖਾਉਣੇ ਤੁਹਾਨੂੰ। ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ, ਸਾਰੀ ਵੀਡੀਓ ਵੇਖ ਕੇ ਫਿਰ ਗੱਲਬਾਤ ਸੁਣ ਕੇ ਫਿਰ ਫੋਨ ਲਾਇਆ ਕਰੋ, ਕਾਹਲੀ ਨਾ ਕਰਿਆ ਕਰੋ ਤੇ ਤਸੱਲੀ ਜ਼ਰੂਰ ਕਰਿਆ ਕਰੋ, ਇਹ ਰਿਕੁਐਸਟ ਆ। ਤੇ ਆਓ ਕਰੀਏ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ?
ਸਤਿ ਸ਼੍ਰੀ ਅਕਾਲ ਭਾਜੀ।
ਓਕੇ ਰਿਪੋਰਟਾਂ?
ਹਾਂਜੀ ਭਾਜੀ, ਹਾਂਜੀ ਹਾਂਜੀ।
ਠੀਕ ਹੈ। ਨਾਮ?
ਨਾਮ ਕਾਲੀ,
ਠੀਕ ਹੈ ਜੀ। ਪਿੰਡ, ਜ਼ਿਲ੍ਹਾ?
ਪਿੰਡ ਰਸੂਲਪੁਰ ਭਾਜੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ। ਮੋਬਾਈਲ ਨੰਬਰ
ਉਨਾਨਵੇਂ ਛੇ ਤਿਰਾਸੀ ਪੈਂਤੀ ਨੌ ਸਤਾਰਾਂ,
ਉਨਾਨਵੇਂ ਛੇ ਤਿਰਾਸੀ ਪੈਂਤੀ ਨੌ ਸਤਾਰਾਂ।
ਪੈਂਤੀ ਨੌ ਸਤਾਰਾਂ। ਹਾਂਜੀ
ਠੀਕ ਹੈ। ਤੇ ਤਿੰਨ ਪਸ਼ੂ ਹੈ ਨਾ?
ਹਾਂਜੀ,
ਠੀਕ ਹੈ, ਇਹ ਤੋਂ ਕਰੀਏ ਸ਼ੁਰੂਆਤ, ਆ ਜਾਓ।
ਠੀਕ ਹੈ।
ਲਓ ਜੀ ਸੱਜਣੋ, ਪਹਿਲੇ ਨੰਬਰ ਵਾਲੀ ਤੁਹਾਨੂੰ ਵਿਖਾਉਂਦੇ ਆ।
ਆ ਜਾਓ।
ਤੇ ਸੂਏ ਦਾ ਕਿੰਨਾ ਹੋਊਗਾ?
ਤੀਜਾ ਸੂਆ ਹੋਊ ਭਾਜੀ।
ਓਕੇ ਬਾਈ।
ਹਾਂਜੀ, ਦਿਨ ਪੰਦਰਾਂ ਖੜੂਗੀ ਭਾਜੀ।
ਤੇ ਦਿਨ ਕਿੰਨੇ ਕੁ ਰਹਿ ਗਏ ਅੜੀਆਂ? ਪੰਦਰਾਂ ਤੋਂ ਘੱਟ ਵੀ ਖੜ ਸਕਦੀ ਹਨਾ।
ਹਾਂਜੀ, ਪੰਦਰਾਂ ਤੋਂ ਘੱਟ ਦਸ ਵੀ ਖੜ ਸਕਦੀ, ਪੰਦਰਾਂ ਵੀ ਖੜ।
ਵਪਾਰ ਲੈਣ ਦਾ ਕੀਤਾ ਨਾ, ਤੇ ਮਾਲ ਇੱਕ ਦੋ ਡੰਗਰ ਆਉਂਦੇ ਰਹਿੰਦੇ ਆ।
ਹਾਂਜੀ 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 ਹਾਂਜੀ
ਠੀਕ ਆ। ਤੇ ਬਾਕੀ ਸੱਜਣੋ ਪੁੜੇ ਪੜੇ ਜਿਹੜੇ ਫਿਸੇ ਆ, ਪੰਦਰਾਂ ਤੋਂ ਦਸ ਵੀ ਖੜ ਸਕਦੀ, ਅੱਠ ਵੀ ਖੜ ਸਕਦੀ ਹੈ ਨਾ।
ਹਾਂਜੀ ਹਾਂਜੀ।
ਬਾਕੀ ਕਿੰਨਾ ਕੁ ਦੁੱਧ ਐਡ ਗਿਆ ਨਾ, ਕੋਈ ਮਾਲਕਾਂ ਨੇ ਦੱਸਿਆ ਕਿੰਨਾ ਕੁ ਭਰਿਆ?
ਦੁੱਧ ਕੱਢੂਗੀ ਭਾਜੀ, ਉਹਨਾਂ ਦੇ ਬਾਰਾਂ ਕਿਲੋ ਦੀ ਗਰੰਟੀ ਦੀ, ਦਸ ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਆ, ਆਪਾਂ ਗਰੰਟੀ ਨਹੀਂ ਦੇਣੀ, ਇੱਕ ਟਿੱਪ ਦੀ ਨਹੀਂ ਦੇਣੀ।
ਹਾਂਜੀ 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 ਹਾਂਜੀ, ਠੀਕ ਸਰ।
ਪਿਛਲੇ ਘਰ ਚੋਂ ਆਈ ਆ, ਥਣ ਵਗਦੇ ਦੀ ਗਰੰਟੀ ਦੇਣੀ ਆ। ਠੀਕ ਆ। ਹਾਂ, ਜਿਹੜੀ ਗੱਲ ਆ, ਕਿਉਂਕਿ ਹਰ ਵੀਡੀਓ 'ਚ ਬੇਨਤੀ ਕਰੀਦੀ ਆ, ਦੁੱਧ ਪਾਏ ਦਾ ਹੁੰਦਾ, ਦੁੱਧ ਦੀ ਕੋਈ ਗਰੰਟੀ ਨਹੀਂ। ਮੁੜ ਕੇ ਕਹਿੰਦਾ ਅਗਲਾ ਕਿ ਸ਼ਾਇਦ ਫਿਰ ਫੁੱਲ ਗਰੰਟੀ ਦਾ ਪਤਾ ਹੋਵੇ ਪ੍ਰੋਪਰ, ਤੇ ਫਿਰ ਉਹ ਗੱਲਾਂ ਦੇ ਖਰੀਆਂ ਦੇ ਉਤਰੇ ਹਨਾ।
ਹਾਂਜੀ ਹਾਂਜੀ
ਖੋਲ ਕੇ ਵਿਖਾ ਦੇ, ਝੂਠ ਆਪਾਂ ਮਾਰਨਾ ਨਹੀਂ, ਕੰਮ ਬਿਲਕੁਲ ਸਹੀ ਕਰਨਾ ਹੈ।
ਹਾਂਜੀ ਹਾਂਜੀ
ਤੇ ਸੱਜਣੋ ਥਣ ਬਿਲਕੁਲ ਸਾਫ਼ ਹੋਣਗੇ, ਥਣਾਂ ਦੀ ਗਰੰਟੀ, ਉਹ ਭਾਰ ਪਿੱਛੇ ਦੀ ਗਰੰਟੀ ਤੁਹਾਡੀ ਹੋਊਗੀ। ਠੀਕ ਆ, ਠੀਕ ਆ ਜੀ। ਲਓ ਜੀ, ਬਿਲਕੁਲ ਸਿੰਗਲ ਹੱਡੀ ਦੀ ਸੱਜਣੋ ਮੈਂਹ, ਤੇ ਨਾੜ ਨੂੜ ਜਿਹੜੀ ਕੱਲੀ ਕੱਲੀ ਚਮਕਦੀ ਪਈ ਆ ਮੈਂਹ ਦੇ। ਕਮਾ ਲਿਆ। ਲੇਵਾ ਬਹੁਤ ਸਾਫ਼ ਹੈ ਜਿੰਨਾ ਵੀ ਹੈਗਾ। ਸੂਆ ਤੀਜਾ ਦੱਸਿਆ ਮਾਲਕਾਂ ਨੇ। ਪਿੰਡੇ 'ਚ ਨਾੜਾਂ ਨੂੜਾਂ ਵੇਖੋ ਕਿਵੇਂ ਆ, ਤੇ ਮੈਂਹ ਦੀ ਸਜਾਵਟ ਚੰਗੀ ਸੱਜਣੋ। ਦਿਨ ਦਸ ਲੈ ਜੂਗੀ। ਲਓ ਜੀ, ਸਫਾਈ ਚੰਗੀ ਆ। ਬਾਈ ਜੀ ਕੀਮਤ
ਭਾਜੀ ਪਚਾਸੀ ਹਜ਼ਾਰ ਮੁੱਲ ਆ,
ਤੇ ਹਾਂ ਨਾ ਬਾਈ ਜੀ ਅੱਸੀ ਚੋਂ ਕਿੰਨੀ ਛੋਟ ਕਰ ਦਈਏ ਪਿਆਰ ਮੁਹੱਬਤ?
ਅੱਸੀ ਦੀ ਦੇ ਦਾਂਗੇ, ਦੋ ਹਜ਼ਾਰ ਮਾਨਤਾਨ ਕਰ ਦਾਂਗੇ।
ਠੀਕ ਆ, ਅਠੱਤਰ ਹਜ਼ਾਰ।
ਹਾਂਜੀ,
ਹੋਰ ਕਰ ਦਈਏ ਯਾਰ, ਤੁਹਾਡੀ ਖੁਸ਼ੀ ਆ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ।
ਪੰਜ ਸੌ ਹੋਰ ਛੱਡ ਦਾਂਗੇ, ਛੋਟ ਹਜ਼ਾਰ ਛੱਡ ਦਾਂਗੇ, ਸਤੱਤਰ ਦੀ ਦੇ ਦਾਂਗੇ।
ਹਜ਼ਾਰ ਛੱਡ ਕੇ ਪੰਜ ਸੌ ਨਾ ਕੇ ਬੰਨਾ। ਸਤੱਤਰ ਹਜ਼ਾਰ ਦੀ ਜੈਸ ਨੂੰ ਸੱਜਣੋ ਮੈਂ ਮਿਲ ਜੂਗੀ। ਮੈਂ ਚੰਗੀ ਆ, ਸੂਆ ਤੀਜਾ ਵੀ ਚਲੋ ਸੂਣਾ ਤੇ ਦੁੱਧ ਤੇ ਆਮ ਹੀ ਮਹੀਂ ਦਸ ਬਾਰਾਂ ਕਿਲੋ ਦਿੱਤੀ ਜਾਣੀਆਂ। ਦੂਜੇ ਨੰਬਰ ਤੇ ਵੈੜ ਆ ਗਈ ਸੂਈ ਸਵਾਈ। ਠੀਕ ਹੈ ਜੀ। ਕਿੰਨਾ ਬਾਈ ਜੀ ਦੁੱਧ ਹੋਊਗਾ?
ਦੁੱਧ ਦੇ ਥੱਲੇ ਬਾਰਾਂ ਕਿੱਲੇ ਦਸ ਕਿੱਲੋ ਦੀ ਗਰੰਟੀ ਦੇਵਾਂਗੇ।
ਦਸ ਕਿਲੋ। ਚੋਣ ਓਕੇ ਹੋਊਗੀ?
ਓਕੇ ਰਿਪੋਰਟਾਂ।
ਮਗਰ ਵੱਛੀ।
ਹਾਂਜੀ, ਮੰਗਲ ਵੱਛੀ ਜੋ।
ਠੀਕ ਆ ਸੱਜਣੋ, ਆਹ ਵੱਛੀ ਜਿਹੜੀ ਬੈਠੀ ਹੋਈ ਆ, ਇਹ ਅੰਦਾਜ਼ਾ ਲਾ ਲਿਓ ਕਿ ਕਿੰਨੇ ਕੁ ਟਾਈਮ ਦੀ ਹੋਊਗੀ, ਕੋਈ ਮਹੀਨੇ ਡੇਢ ਮਹੀਨੇ ਦੀ ਸਾਨੂੰ ਜਾਪਦੀ, ਤੁਸੀਂ ਆਪ ਦਾ ਅੰਦਾਜ਼ਾ ਲਾਇਓ। ਖੋਲ ਕੇ ਤੋਰ ਦੇ ਵੀਰਾ ਮੇਰੀ। ਤੇ ਬਿਲਕੁਲ ਥਣ ਸਾਫ਼ ਆ, ਗੁਲਾਬੀ ਥਣ ਆ ਸੱਜਣੋ, ਕ੍ਰੋਸ ਅੰਗ ਦੇ ਵਿੱਚ ਵੈੜ ਆ ਗਈ। ਲਓ ਜੀ, ਦਸ ਕਿਲੋ ਦੀ ਦੁੱਧ ਦੀ ਗਰੰਟੀ ਕਹਿੰਦਾ ਬਾਈ। ਲੈ ਲਓ ਜੀ। ਤੇ ਬਾਈ ਜੀ ਦੀ ਕੀਮਤ
ਮੁੱਲ ਪੈਂਤੀ ਹਜ਼ਾਰ ਭਾਜੀ,
ਛੋੜ ਕੇ ਨਹੀਂ ਕਰ ਦਈਏ?
ਛੋਟ ਹਜ਼ਾਰ ਰੁਪਇਆ ਕਰਾਂਗੇ।
ਓਕੇ ਠੀਕ ਆ, ਇੱਕ ਹਜ਼ਾਰ ਸੱਜਣੋਂ ਛੋੜ ਕਰ ਦੇਣਗੇ ਤੇ ਮੌਕੇ ਤੇ ਕੋਈ ਘਰ ਆਇਆ ਦਾ ਹੋਰ ਮਾਣ ਕਰ ਦੇਣਗੇ, ਇਹ ਨਹੀਂ ਗੱਲ।
ਹਾਂਜੀ,
ਘਰ ਆਇਓ ਜੀ ਆਇਆਂ ਨੂੰ, ਹੋਰ ਮਾਣ ਕਰਨਗੇ।
ਸੀਲ ਸਲਾ ਗਿਆ ਭਾਜੀ।
ਬਿਲਕੁਲ ਬਿਲਕੁਲ। ਤੀਜੇ ਨੰਬਰ ਤੇ ਮੈਂ ਆ ਗਈ ਗੱਭਣ ਬਾਈ।
ਹਾਂਜੀ, ਗੱਭਣ
ਟਾਈਮ ਸਹੀ ਪ੍ਰੋਪਰ ਕਿੰਨਾ ਰਹਿ ਗਿਆ?
ਭਾਜੀ, ਮਹੀਨਾ ਗਿਆ ਹੈ ਘਰ ਵਾਲਿਆਂ ਤੇ।
ਇੱਕ ਮਹੀਨਾ ਬਾਕੀ ਰਹਿ ਗਿਆ ਪੱਕਾ?
ਹਾਂਜੀ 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 ਕੋਈ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ ਹੈ।
ਘਰ ਵਾਲੇ ਕਿਹਾ ਜਾਂ ਚੈੱਕ ਕਰਾਈ? ਮਹੀਨਾ ਡੇਢ ਡੇਢ ਮਹੀਨਾ ਵੀ ਖੜ ਸਕਦੀ ਹੈ।
ਹਾਂਜੀ
ਠੀਕ ਹੈ। ਬਾਕੀ ਸੱਜਣੋ ਤੁਸੀਂ ਆਪਣੀ ਚੈੱਕ ਕਰਾਇਓ, ਖੋਲ ਦੇ ਮੇਰਾ ਵੀਰ, ਚੈੱਕ ਕਰਾ ਕੇ ਤਸੱਲੀ ਕਰਕੇ ਫਿਰ ਲਿਜਾਇਓ, ਕੋਈ ਲਾਮੇ ਵਾਲੀ ਗੱਲ ਨਾ ਰਵੇ।
ਹਾਂਜੀ
ਡੇਢ ਮਹੀਨਾ ਬਾਈ ਨੇ ਦੱਸਿਆ ਕਿ ਰਹਿ ਗਿਆ ਹੋਊਗਾ ਸੂਣ ਚ, ਮਹੀਨਾ ਡੇਢ ਲੈ ਜੇ, ਇੰਨਾ ਪ੍ਰੋਪਰ ਟਾਈਮ ਜਿਹੜਾ ਖੜ ਸਕਦੀ ਆ। ਬਾਕੀ ਲਾਏ ਪੈ ਗਈ ਆ, ਬਿੱਲੀ ਬੋਲੀ ਮੈਂ ਆ ਸੱਜਣੋ। ਕੱਦ ਵਜਨ ਦੀ ਫੁੱਲ ਵੱਡੀ ਆ, ਛੋਟੀ ਨਹੀਂ ਆ। ਥਣ ਚਾਰੇ ਓਕੇ ਆ, ਭਾਰ ਪਿਛੇ ਦੀ ਫੁੱਲ ਗਰੰਟੀ।
ਹਾਂਜੀ ਸਰ।
ਓਕੇ ਲਓ ਜੀ, ਲਓ ਜੀ, ਵਜਨ ਬੜਾ ਮੈਂ ਤਾਂ ਸੱਜਣੋ। ਹੂੰ ਪਿੱਠ ਪੁੜਾ ਵੀ ਚੰਗਾ ਮੈਂ ਇਹਨੂੰ ਲੱਗਾ। ਬਾਕੀ ਉੱਤੋਂ ਫੇਸ ਦੀ ਆਉਂਦੀ ਆ, ਸ਼ਾਇਦ ਮਹੀਨੇ ਦੇ ਵਿੱਚ ਸੂਪੇ ਜਿਵੇਂ ਉਹਨਾਂ ਕਿਹਾ, ਡੇਢ ਵੀ ਖੜ ਸਕਦੀ ਆ।
ਤੇ ਬਾਈ ਜੀ ਇਹਦੀ ਕੀਮਤ?
ਇਹਦਾ ਮੁੱਲ ਪਚਾਸੀ ਹਜ਼ਾਰ ਜੀ ਭਾਜੀ।
ਹਾਂ ਨਾ ਬਾਈ ਜੀ?
ਹਾਂ ਨਾ, ਬਿਆਸੀ ਦੀ ਦੇ ਦਾਂਗੇ।
ਨਹੀਂ ਬਾਈ ਜੀ, ਹੋਰ ਕਰੀਏ ਜਾਇਜ਼, ਹੋਰ ਕਰ ਦਈਏ ਪੰਜ, ਪਝੱਤਰ ਦੀ ਕਰੀਏ ਬਾਈ ਜੀ,
ਅੱਸੀ ਦੀ ਦੇ ਦਾਂਗੇ। ਹਜ਼ਾਰ ਖੰਡ ਹੋਰ ਕੱਟ ਦਾਂਗੇ। ਚਲੋ ਪਝੱਤਰ ਦੀ ਦੇ ਦਾਂਗੇ।
ਦੇ ਦਿਓ ਹਨਾ।
ਹਾਂਜੀ।
ਲਓ ਜੀ, ਪਿੰਡ ਪਹੁੰਚਣਾ ਪਊਗਾ। ਇਹ ਆਪਣਾ ਨਗਰ ਦਾ ਕੀ ਨਾਂ ਹੈ?
ਰਸੂਲਪੁਰ ਭਾਜੀ।
ਰਸੂਲਪੁਰ ਆ ਗਿਆ ਹਨਾ, ਨੇੜੇ ਬਾਬਾ ਬਿਧੀ ਚੰਦ ਛੀਨਾ।
ਹਾਂਜੀ।
ਸੱਜਣੋ ਪਹੁੰਚ ਕੇ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਓ। ਧੰਨਵਾਦ, ਮਿਲਦੇ ਹਾਂ ਅਗਲੀ ਅਪਡੇਟ ਨਾਲ। ਸਤਿ ਸ਼੍ਰੀ ਅਕਾਲ।